ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਆਓ ਰਸਨਾ ਪਵਿੱਤਰ ਕਰੀਏ, ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਨੇ, ਉਹ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਗੁਰੂ ਦਸਵੇਂ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਾਧ ਸੰਗਤ ਜੀ, ਜਿਨ੍ਹਾਂ ਦੇ ਬਾਬਤ ਜੇ ਅਸੀਂ ਸੁਖਮਨੀ ਸਾਹਿਬ ਦੀ ਆਹ ਅਸ਼ਟਪਦੀ, ਅੱਠਵੀਂ ਅਸ਼ਟਪਦੀ ਆ ਜਿਹੜੀ, ਉਹਦਾ ਜਾਪ ਕਰਦੇ ਹਾਂ ਤੇ ਸਾਡੇ ਅੱਗੇ ਜਿਹੜੀ ਮੂਰਤ ਬਣਦੀ ਆ, ਤਸਵੀਰ ਬਣਦੀ ਆ, ਉਹ ਬਾਬਾ ਦੀਪ ਸਿੰਘ ਜੀਆਂ ਦੀ ਬਣਦੀ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੇ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੂਧਾ ਕੋਊ ਖੋਦੈ ਕੋਊ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹ ਗਿਣਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਕਿੱਡਾ ਉੱਚਾ ਦਰਜਾ ਦਿੱਤਾ ਹੈ ਮਹਾਰਾਜ ਨੇ ਬ੍ਰਹਮ ਗਿਆਨੀਆਂ ਨੂੰ। ਅੱਗੇ ਮਹਾਰਾਜ ਜੀ ਕਹਿੰਦੇ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਵਰ। ਇੱਥੇ ਜਿਹੜੇ ਕਹਿੰਦੇ ਨੇ, ਬੜੇ ਲੋਕ ਅੱਜ ਗੱਲਾਂ ਕਰਦੇ ਨੇ ਕਿ ਸ਼ਹੀਦਾਂ ਨੂੰ ਅੱਗੇ ਰੱਖਦੇ ਆ ਗੁਰੂ ਸਾਹਿਬਾਨਾਂ ਤੋਂ। ਸਾਧ ਸੰਗਤ ਜੀ, ਅੱਗੇ ਨਹੀਂ, ਸ਼ਹੀਦ ਸਿੰਘ ਜਿਹੜੇ ਨੇ ਗੁਰੂ ਕੇ ਲਾਡਲੇ ਹੁੰਦੇ ਨੇ। ਜੇ ਤੇ ਗੁਰੂ ਕੀ ਬਾਣੀ ਇਹ ਚੀਜ਼ ਕਹਿ ਰਹੀ ਹੈ, ਬ੍ਰਹਮ ਗਿਆਨੀ ਜਿਹੜੇ ਨੇ ਉਹ ਪਰਮੇਸ਼ਵਰ, ਆਪ ਪਰਮੇਸ਼ਵਰ ਦਾ ਸਰੂਪ ਹੋ ਜਾਂਦੇ ਨੇ, ਕਿਉਂਕਿ ਉਹ ਇੰਨਾ ਨਾਮ ਜਪਦੇ ਨੇ, ਇੰਨਾ ਜਪ ਕਰਦੇ ਨੇ, ਜਪ ਕਰਦਿਆਂ ਕਰਦਿਆਂ ਉਹਨਾਂ ਦੇ ਵਿੱਚ ਕੋਈ ਭੇਦ ਹੀ ਨਹੀਂ ਰਹਿ ਜਾਂਦਾ। ਸਾਧ ਸੰਗਤ ਜੀ, ਦਾਸ ਅੱਜ ਇੱਕ ਸ਼ਹੀਦਾਂ ਦੇ ਅਸਥਾਨ ਤੇ ਗਿਆ, ਜਾਗੋ ਸ਼ਹੀਦ। ਉੱਥੇ ਇੱਕ ਕਥਾਵਾਚਕ ਕਥਾ ਕਰ ਰਹੇ ਸੀ, ਬੜਾ ਆਨੰਦ ਆ ਰਿਹਾ ਸੀ, ਕਥਾ ਵਧੀਆ ਕਥਾ ਚੱਲ ਰਹੀ ਸੀ। ਜਦੋਂ ਅਸੀਂ ਮੱਥਾ ਟੇਕ ਕੇ ਨਤਮਸਤਕ ਹੋ ਗਏ, ਉੱਥੇ ਬੈਠੇ, ਤੇ ਅੱਗੋਂ ਜਿਹੜਾ ਕਥਾਵਾਚਕ ਸੀ, ਖਿਆਲੇ ਦਾ ਕੋਈ ਕਥਾਵਾਚਕ ਸੀ, ਤੇ ਉਹ ਕਥਾ ਕਰ ਰਹੇ ਸੀ। ਉਹ ਕਹਿ ਰਹੇ ਵੀ ਅੱਜ ਕੀ ਹੋ ਰਿਹਾ ਸਮਾਜ ਦੇ ਵਿੱਚ, ਅਸੀਂ ਸ਼ਹੀਦਾਂ ਨੂੰ ਗੁਰੂਆਂ ਤੋਂ ਅੱਗੇ ਕਰਤਾ ਆ, ਅਸੀਂ ਗੁਰੂਆਂ ਨੂੰ ਪਿੱਛੇ ਕਰਕੇ ਸ਼ਹੀਦਾਂ ਨੂੰ ਜ਼ਿਆਦਾ ਮੰਨਣ ਲੱਗ ਗਏ ਹਾਂ, ਸ਼ਹੀਦਾਂ 'ਚ ਜ਼ਿਆਦਾ ਸ਼ਕਤੀ ਹੁੰਦੀ ਹੈ, ਅਸੀਂ ਇਹ ਚੀਜ਼ਾਂ ਕਰਨ ਲੱਗ ਗਏ, ਅਸੀਂ ਸ਼ਹੀਦਾਂ ਦੀਆਂ ਲੱਤਾਂ ਫੜ ਲਈਆਂ। ਸਾਧ ਸੰਗਤ ਜੀ, ਐਸੇ ਪ੍ਰਚਾਰਕ ਵੀ ਨੇ ਜਿਹੜੇ ਸ਼ਹੀਦਾਂ ਦੇ ਐਸੇ ਬਚਨ ਕਿਵੇਂ ਬੋਲ ਸਕਦੇ ਨੇ, ਐਸੇ ਬਚਨ ਬੋਲਦੇ ਨੇ, ਉਲਟ ਚੱਲਣਾ ਸ਼ੁਰੂ ਕਰ ਦਿੰਦੇ ਨੇ। ਅਸਥਾਨ ਵੀ ਸ਼ਹੀਦਾਂ ਦਾ ਤੇ ਅੱਗੇ ਜਿਹੜੀ ਸੰਗਤ ਹੈ ਉਹ ਵੀ ਸੁਣਨ ਵਾਲੀ, ਮਤਲਬ ਕਿਸੇ ਨੇ ਕੋਈ ਸਵਾਲ ਨਹੀਂ ਕੀਤਾ, ਕਿਸੇ ਨੇ ਪ੍ਰਸ਼ਨ ਨਹੀਂ ਕੀਤਾ। ਸਾਡਾ ਫਰਜ਼ ਬਣਦਾ ਆ, ਜੇਕਰ ਕੋਈ ਪ੍ਰਚਾਰਕ ਐਸੀ ਗੱਲ ਕਹਿੰਦਾ ਆ ਜਿਹੜੀ ਨਹੀਂ ਜੱਚਦੀ ਜਾਂ ਜਿਹੜੀ ਗੁਰਮਤਿ ਤੋਂ ਉਲਟ ਹੈ, ਸਿਧਾਂਤ ਤੋਂ ਉਲਟ ਹੈ, ਤੇ ਉਹਦਾ ਉੱਥੇ ਜਵਾਬ ਦੇਣਾ ਬਣਦਾ ਆ।
ਸੋ ਸਾਧ ਸੰਗਤ ਜੀ, ਦਾਸ ਨੇ ਵੀ ਕੋਸ਼ਿਸ਼ ਕੀਤੀ ਤੇ ਉੱਥੇ ਵਿਚਾਰ ਕੀਤੀ ਤੇ ਫਿਰ ਉੱਥੇ ਸਮਝਾਇਆ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਸ਼ਹੀਦਾਂ ਦੇ ਅਸਥਾਨ ਤੇ ਜਿਹੜੇ ਸ਼ਹੀਦ ਹੁੰਦੇ ਨੇ ਉਹ ਗੁਰੂ ਤੋਂ ਅਲੱਗ ਨਹੀਂ ਹੁੰਦੇ। ਅਸੀਂ ਅਲੱਗ ਕਰਕੇ ਦੇਖਦੇ ਹਾਂ, ਸਾਡੇ 'ਚ ਇੱਥੇ ਹੀ ਕਮੀ ਆ ਜਾਂਦੀ ਹੈ, ਅਸੀਂ ਸ਼ਹੀਦਾਂ ਨੂੰ ਗੁਰੂ ਤੋਂ ਅਲੱਗ ਕਰਕੇ ਦੇਖਦੇ ਹਾਂ, ਕਿਉਂਕਿ ਸ਼ਹੀਦ ਗੁਰੂ ਦਾ ਹੀ ਸਰੂਪ ਹੋ ਜਾਂਦੇ ਨੇ। ਗੁਰੂ ਦੇ ਨਾਲ ਇੰਨਾ ਪ੍ਰੇਮ ਕਰਦੇ ਨੇ, ਜਿਵੇਂ ਬੱਚਾ ਜਿਹੜਾ ਆ ਆਪਣੇ ਪਿਓ ਨਾਲ ਇੰਨਾ ਪ੍ਰੇਮ ਕਰਦਾ ਹੈ ਕਿ ਬੱਚੇ ਦੇ ਵਿੱਚੋਂ ਪਿਓ ਦੇ ਦਿਖਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰੀਕੇ ਨਾਲ ਜਿਹੜੇ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦੇ ਵਿੱਚੋਂ ਜਿਹਦੇ ਨਾਲ ਉਹ ਪ੍ਰੇਮ ਕਰਦੇ ਨੇ ਉਹ ਦਿਖਣਾ ਸ਼ੁਰੂ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਐਸੇ ਬ੍ਰਹਮ ਗਿਆਨੀ ਮਹਾਂਪੁਰਸ਼ ਧੰਨ ਧੰਨ ਬਾਬਾ ਦੀਪ ਸਿੰਘ ਜੀ ਜੋ ਵਾਹਿਗੁਰੂ ਦਾ ਹੀ ਸਰੂਪ ਹੋ ਗਏ, ਇੰਨਾ ਨਾਮ ਜਪਿਆ। ਸੋ ਇਸ ਤਰ੍ਹਾਂ ਦਾ ਹੋਰ ਦਰਜਾ ਜਦੋਂ ਇਸ ਤੋਂ ਵੀ ਪਰਪੱਕ ਹੋ ਜਾਇਆ ਕਰਦਾ ਹੈ, ਉਸੇ ਪਦਾਰਥ ਦੀ ਪ੍ਰਾਪਤੀ ਹੋ ਜਾਂਦੀ। ਸੋ ਐਸੀ ਅਵਸਥਾ ਜਦੋਂ ਆ ਜਾਂਦੀ ਹੈ ਸਾਧ ਸੰਗਤ ਜੀ, ਵਾਹਿਗੁਰੂ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ, ਸੰਸਾਰ ਜਿਹੜਾ ਹੈ ਸਾਰਾ ਅਲੋਪ ਹੋ ਜਾਇਆ ਜਾਂਦਾ ਆ ਤੇ ਫਿਰ ਕੋਈ ਆਪਣਾ ਕੋਈ ਬੇਗਾਨਾ ਨਹੀਂ ਰਹਿੰਦਾ, ਨਾ ਕੋਈ ਬੁਰਾ ਰਹਿੰਦਾ ਆ, ਨਾ ਕੋਈ ਚੰਗਾ ਰਹਿੰਦਾ ਹੈ। ਕੀ ਦੇਖਦਾ ਏ? ਗੁਰੂ ਦਿਖਾਇਓ ਲੋਇਨਾ, ਇਤੇ ਉਤੋਂ ਘਟ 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 ਤੂੰ ਹੀ ਤੂੰ ਹੀ ਮੋਹਿ ਨਾ। ਫਿਰ ਰਹਿ ਕੀ ਗਿਆ? ਫਿਰ ਉਹ ਮੇਰਾ ਪਿਆਰਾ ਅਕਾਲ ਪੁਰਖ ਵਾਹਿਗੁਰੂ ਰਹਿ ਗਿਆ। ਸ਼ਹੀਦਾਂ ਨੇ ਤੇ ਆਪਣਾ ਆਪ ਕੁਰਬਾਨ ਕਰ ਦਿੱਤਾ ਨਾ, ਉਹਨਾਂ ਨੇ ਆਪਣੀ ਮੈਂ ਹੀ ਮਾਰ ਦਿੱਤੀ। ਜਦੋਂ ਮੈਂ ਨਹੀਂ ਰਹੀ ਤੇ ਫਿਰ ਸ਼ਹੀਦ ਗੁਰੂ ਤੋਂ ਅਲੱਗ ਕਿੱਦਾਂ ਹੋ ਗਏ? ਸਿਰਫ ਗੁਰੂ ਹੀ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਸ਼ਹੀਦਾਂ ਨੇ ਆਪਣੀ ਮੈਂ ਨੂੰ ਮਾਰਿਆ ਹੁੰਦਾ ਹੈ। ਜੀ ਅਸੀਂ ਨਿੱਤਾਬੱਧ ਸਾਖੀਆਂ ਹੱਡਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਜਿਹੜੇ ਗੁਰੂ ਕੇ ਪਿਆਰੇ ਲਾਡਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਜ ਸੰਗਤ ਦੇ ਨਾਲ ਵਿਚਰ ਰਹੇ ਨੇ, ਸੰਗਤ ਦਾ ਭਲਾ ਕਰ ਰਹੇ ਨੇ। ਸਾਧ ਸੰਗਤ ਜੀ, ਅੱਜ ਜਿਹੜੀ ਹੱਡਬੀਤੀ ਅਸੀਂ ਸਾਂਝੀ ਕਰ ਰਹੇ ਹਾਂ, ਉਹਦੇ ਵਿੱਚ ਇੱਕ ਵੀਰ ਗੁਰਮੁਖ ਪਿਆਰਾ ਰੱਬ ਨਾਲ ਜੁੜਿਆ ਹੋਇਆ, ਉਹ ਆਪਣੀ ਹੱਡਬੀਤੀ ਸਾਖੀ ਸੁਣਾਉਂਦਾ ਹੈ। ਉਹ ਵੀਰ ਦੱਸਦਾ ਆ ਕਿ ਮੈਂ ਸ਼ੁਰੂ ਤੋਂ ਹੀ ਜਦੋਂ ਦਾ ਮੈਂ ਹੋਸ਼ ਸੰਭਾਲੀ ਆ, ਮੈਂ ਦੇਖਦਾ ਹਾਂ ਕਿ ਸਾਡੇ ਘਰ ਦੇ ਵਿੱਚ ਸ਼ਹੀਦਾਂ ਦੀ ਜੋਤ ਚੱਲਦੀ ਆ, ਜੋਤ ਜਗਦੀ ਆ। ਸਾਡਾ ਸਾਰਾ ਪਰਿਵਾਰ, ਮਾਤਾ ਪਿਤਾ ਸਾਰੇ ਸ਼ੁਰੂ ਤੋਂ ਸ਼ਹੀਦਾਂ ਦੇ ਬੜੇ ਮਤਲਬ ਲਾਡਲੇ ਰਹੇ ਨੇ, ਮੰਨਦੇ ਨੇ ਤੇ ਹਮੇਸ਼ਾ ਹਰ ਸਾਲ ਅਸੀਂ ਪਾਠ ਵੀ ਕਰਾਉਂਦੇ ਹਾਂ ਸ਼ਹੀਦਾਂ ਦੇ ਨਾਂ ਦਾ। ਕਹਿੰਦਾ ਕੀ ਹੈ, ਬੜੀ ਕਿਰਪਾ ਸ਼ਹੀਦਾਂ ਦੀ ਸਾਡੇ ਤੇ, ਅਸੀਂ ਬੜਾ ਪ੍ਰੇਮ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਨਾਲ ਸਾਡਾ ਅਥਾਹ ਪ੍ਰੇਮ ਹੈ, ਗੁਰੂ ਨਾਲ ਵੀ ਪ੍ਰੇਮ ਹੈ, ਬਾਣੀ ਵੀ ਪੜ੍ਹਦੇ ਹਾਂ, ਪਰ ਸ਼ਹੀਦਾਂ ਨਾਲ ਵੀ ਕਹਿੰਦੇ ਸਾਡਾ ਬੜਾ ਪ੍ਰੇਮ ਹੈ। ਸਾਧ ਸੰਗਤ ਜੀ, ਉਹ ਵੀਰ ਦੱਸਦਾ ਕਿ ਅਸੀਂ ਇੱਦਾਂ ਹੀ ਜੋਤ ਲਗਾਉਣੀ ਤੇ ਕੋਸ਼ਿਸ਼ ਅਸੀਂ ਕਰਨੀ ਕਿ ਹਰ ਐਤਵਾਰ ਦੇ ਐਤਵਾਰ ਵੀ ਅਸੀਂ ਨਾ ਕੋਈ ਨਾ ਕੋਈ ਘਰ ਦੇ ਵਿੱਚ ਕੀਰਤਨ ਕਰੀਏ। ਅਸੀਂ ਪਿਆਰੇ ਗੁਰਮੁਖ ਪਿਆਰੇ ਬੁਲਾ ਲੈਣੇ ਲਾਗੇ ਜਿਹੜੇ ਨਾਮ ਪੜ੍ਹਨ, ਬਾਣੀ ਪੜ੍ਹਨ ਵਾਲੇ ਸੀ, ਫਿਰ ਅਸੀਂ ਸੁਖਮਨੀ ਸਾਹਿਬ ਦਾ ਰਲ ਕੇ ਸਾਰਿਆਂ ਨੇ ਪਾਠ ਕਰਨਾ। ਕਹਿੰਦੇ ਕਿ ਸਾਡੇ ਗੁਆਂਢ ਦੇ ਵਿੱਚ ਕੋਈ ਐਸੇ ਨਾਸਤਿਕ ਲੋਕ ਆਏ, ਉਹ ਨਾਸਤਿਕ ਲੋਕ ਐਸੇ ਕਿ ਉਹਨਾਂ ਨੇ ਜਦੋਂ ਅਸੀਂ ਕੀਰਤਨ ਕਰਨਾ, ਪਾਠ ਕਰਨਾ ਤੇ ਸਾਨੂੰ ਸਪੀਕਰ ਨਾ ਲਾਉਣ ਦੇਣਾ, ਸਾਡੇ ਸਪੀਕਰ ਬੰਦ ਕਰਨੇ ਪੈਣੇ ਸਾਨੂੰ, ਤੇ ਸਾਨੂੰ ਬੜਾ ਉਲਟਾ ਮੰਦਾ ਵੀ ਬੋਲਣਾ। ਆਪਾਂ ਕਹਿੰਦੇ ਕਿ ਪ੍ਰੇਮ ਨਾਲ ਉਹਨਾਂ ਨੂੰ ਸਮਝਾਉਣਾ ਕਿ ਅਸੀਂ ਆਵਾਜ਼ ਹੌਲੀ ਕਰ ਲੈਂਦੇ ਹਾਂ, ਸਪੀਕਰ ਬੰਦ ਕਰ ਦਿੰਦੇ ਹਾਂ, ਪਰ ਕਹਿੰਦੇ ਫਿਰ ਵੀ ਉਹਨਾਂ ਨੇ ਬੜਾ ਗਲਤ ਬੋਲਣਾ ਵੀ ਤੁਸੀਂ ਪਖੰਡ ਪਏ ਕਰਦੇ ਹੋ।
ਕਹਿੰਦਾ ਕਿ ਅਸੀਂ ਫਿਰ ਵੀ ਆਪਣਾ ਜਾਪ ਕਰਨਾ, ਪਾਠ ਕਰਨਾ ਨਹੀਂ ਛੱਡਿਆ, ਅਸੀਂ ਪਾਠ ਕਰਦੇ ਰਹੇ ਤੇ ਲੜਾਈ ਦੇ ਵਿੱਚ ਵੀ ਅਸੀਂ ਨਹੀਂ ਸੀ ਪੈਣਾ ਚਾਹੁੰਦੇ। ਕਹਿੰਦੇ ਨਹੀਂ ਪੈਂਦੇ ਰਹੇ ਆਪਾਂ, ਜੇ ਉਹ ਬੰਦ ਕਹਿਣ ਨੂੰ ਕਰਦੇ ਸੀ ਤੇ ਅਸੀਂ ਬੰਦ ਕਰ ਦਿੰਦੇ ਹਾਂ ਕਿ ਉਹ ਆਵਾਜ਼ ਉਹਨਾਂ ਤੱਕ ਨਾ ਪਹੁੰਚੇ। ਇੱਥੋਂ ਤੱਕ ਕਿ ਆਂਦੇ ਕਿ ਜਦੋਂ ਅਸੀਂ ਕੀਰਤਨ ਕਰਨਾ, ਅਸੀਂ ਸਾਰੇ ਦਰਵਾਜ਼ੇ ਘਰ ਦੇ ਬੰਦ ਕਰਕੇ ਫਿਰ ਕਰਨਾ, ਵੀ ਲੜਾਈ ਨਾ ਹੋਵੇ, ਵੀ ਮਨ ਨੂੰ ਸ਼ਾਂਤੀ ਚਾਹੀਦੀ ਸੀ। ਤੇ ਸਾਧ ਸੰਗਤ ਜੀ, ਉਹ ਵੀਰ ਕਹਿੰਦਾ ਕਿ ਇੱਦਾਂ ਹੀ ਇੱਕ ਘਟਨਾ ਬਣਦੀ ਹੈ ਕਿ ਅਸੀਂ ਜਾਪ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸ਼ਹੀਦਾਂ ਨਾਲ ਸ਼ੁਰੂ ਤੋਂ ਸਾਡਾ ਪ੍ਰੇਮ ਹੈ। ਇਹ ਕਹਿੰਦੇ ਕਿ ਇੱਕ ਘਟਨਾ ਬਣਦੀ ਹੈ ਕਿ ਅਸੀਂ ਸਾਰਾ ਪਰਿਵਾਰ ਬਾਹਰ ਗਏ ਹੁੰਦੇ ਹਾਂ, ਸਾਡੇ ਘਰ ਦੇ ਵਿੱਚ ਸਾਡੇ ਬੱਚੇ ਹੁੰਦੇ ਨੇ ਸਿਰਫ। ਬੱਚੇ ਜਿਹੜੇ ਨੇ ਉਮਰ ਉਹਨਾਂ ਦੀ ਛੋਟੀ ਹੁੰਦੀ ਹੈ, 10-12 ਸਾਲ ਦੀ ਉਮਰ ਹੁੰਦੀ ਹੈ। ਤੇ ਜਿਹੜੇ ਸਾਡੇ ਗੁਆਂਢੀ ਹੁੰਦੇ ਨੇ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਵੀ ਘਰ ਦੇ ਵਿੱਚ ਕੋਈ ਨਹੀਂ ਹੈ, ਇਹ ਸਾਰੇ ਬਾਹਰ ਗਏ ਨੇ। ਉਹ ਕੀ ਕਰਦੇ ਨੇ, ਬੱਚੇ ਆਪਣੇ ਕਮਰੇ 'ਚ ਹੁੰਦੇ ਨੇ, ਉਹ ਕੀ ਕਰਦੇ ਨੇ, ਘਰ ਦੇ ਵਿੱਚ ਆਉਂਦੇ ਨੇ ਤੇ ਕਮਰੇ 'ਚ ਲੌਕ ਕਰ ਦਿੰਦੇ ਨੇ, ਬੱਚਿਆਂ ਨੂੰ ਕਮਰੇ 'ਚ ਹੀ ਕਰ ਦਿੰਦੇ ਨੇ ਤੇ ਆ ਕੇ ਜਿੱਥੇ ਜੋਤ ਲਾਈ ਹੁੰਦੀ ਆ ਜੋਤ ਸੁੱਟ ਦਿੰਦੇ ਨੇ, ਬਾਬਾ ਜੀ ਦੇ ਸਰੂਪ ਦੀ ਨਿਰਾਦਰੀ ਕਰ ਦਿੰਦੇ ਨੇ ਤੇ ਹੋਰ ਵੀ ਸਾਡਾ ਸਮਾਨ ਇੱਧਰ ਉੱਧਰ ਕਰ ਦਿੰਦੇ ਨੇ। ਕਹਿੰਦੇ ਉਹਨਾਂ ਦਾ ਇੱਦਾਂ ਦਾ ਹੀ ਤੇ ਉਹ ਘਰ ਚਲੇ ਜਾਂਦੇ ਨੇ, ਕਿਸੇ ਬੱਚਿਆਂ ਨੂੰ ਕੁਛ ਪਤਾ ਨਹੀਂ, ਬੱਚਿਆਂ ਦਾ ਬੂਹਾ ਬੰਦ, ਗੇਟ ਬੰਦ। ਕਹਿੰਦੇ ਬੂਹਾ ਸਾਡਾ ਜਦੋਂ ਅਸੀਂ ਵਾਪਸ ਆਉਂਦੇ ਸੀ ਕਿ ਦੇਖਦੇ ਹਾਂ ਸਾਡੇ ਘਰ ਦਾ ਜਿਹੜਾ ਗੇਟ ਹੈ ਉਹ ਖੁੱਲ੍ਹਾ ਹੁੰਦਾ। ਤੇ ਮਨ ਵਿੱਚ ਬੜਾ ਹੋਇਆ ਕਿ ਕੀ ਹੋਇਆ, ਵੀ ਬੱਚੇ ਠੀਕ ਨੇ। ਅਸੀਂ ਬੜਾ ਚਿੰਤਤ ਵੀ ਹੋਏ, ਭੱਜ ਕੇ ਅਸੀਂ ਅੰਦਰ ਜਾਂਦੇ ਹਾਂ ਤੇ ਦੇਖਦੇ ਹਾਂ ਬੱਚਿਆਂ ਨੂੰ, ਆਵਾਜ਼ਾਂ ਮਾਰਦੇ ਹਾਂ, ਹਾਕਾਂ ਮਾਰਦੇ ਹਾਂ, ਬੱਚੇ ਨਹੀਂ ਸੁਣਦੇ। ਬੱਚੇ ਫਿਰ ਸਾਨੂੰ ਪਤਾ ਲੱਗਦਾ ਕਿ ਬੱਚੇ ਅੰਦਰੋਂ ਗੇਟ ਖੜਕਾਉਂਦੇ ਨੇ ਵੀ ਅਸੀਂ ਆਹ ਕਮਰੇ 'ਚ ਹਾਂ, ਦੱਸਦੇ ਨੇ, ਸੰਕੇਤ ਦਿੰਦੇ ਨੇ। ਕਹਿੰਦੇ ਅਸੀਂ ਭੱਜ ਕੇ ਜਾਂਦੇ ਹਾਂ, ਦੇਖਦੇ ਹਾਂ ਤੇ ਖੋਲ੍ਹਦੇ ਹਾਂ ਗੇਟ ਤੇ ਦੇਖਦੇ ਹਾਂ ਕਿ ਬੱਚੇ ਅੰਦਰ ਘਬਰਾਏ ਹੁੰਦੇ ਨੇ, ਰੋ ਰਹੇ ਹੁੰਦੇ ਨੇ। ਬੱਚਿਆਂ ਨੂੰ ਪੁੱਛਦੇ, ਬੇਟਾ ਤੁਹਾਨੂੰ ਕਿਹਨੇ ਬੰਦ ਕੀਤਾ? ਬੱਚੇ ਦੱਸਦੇ ਕਿ ਸਾਨੂੰ ਨਹੀਂ ਪਤਾ ਵੀ ਸਾਨੂੰ ਕਿਸੇ ਨੇ ਬੰਦ ਕੀਤਾ ਹੈ, ਪਰ ਇੱਕਦਮ ਗੇਟ ਬੰਦ ਹੋ ਗਿਆ। ਫਿਰ ਅਸੀਂ ਬੜੇ ਚਿਰ ਰੌਲਾ ਪਾਇਆ, ਗੇਟ ਖੜਕਾਇਆ ਤੇ ਨਹੀਂ ਖੋਲ੍ਹਿਆ। ਉਹ ਕਹਿੰਦੇ ਫੋਨ ਕਰ ਦੇਣਾ ਸੀ। ਕਹਿੰਦੇ ਫੋਨ ਵੀ ਸਾਡਾ ਜਿਹੜਾ ਸੀ ਬਾਹਰ ਪਿਆ ਸੀ, ਲੋਬੀ 'ਚ ਸੀ, ਕੋਲ ਸਾਡੇ ਫੋਨ ਨਹੀਂ ਸੀ, ਅਸੀਂ ਤਾਂ TV ਦੇਖ ਰਹੇ ਸੀ ਅੰਦਰ। ਫਿਰ ਕਹਿੰਦੇ ਕਿ ਅਸੀਂ ਦੇਖਿਆ ਵੀ ਚੋਰ ਤੇ ਨਾ ਆਏ ਹੋਣ, ਅਸੀਂ ਸਾਰਾ ਚੈੱਕ ਕੀਤਾ, ਕੁਛ ਨਹੀਂ ਸੀ। ਫਿਰ ਕਹਿੰਦੇ ਕਿ ਮੇਰਾ ਜਿਹੜਾ ਧਿਆਨ ਪਿਆ, ਉਹ ਵੀਰ ਦੱਸਦਾ ਕਿ ਮੇਰਾ ਧਿਆਨ ਪਿਆ ਜੋਤ ਵਾਲੇ ਕਮਰੇ 'ਚ। ਅਸੀਂ ਜੋਤ ਵਾਲੇ ਕਮਰੇ 'ਚ ਜਾਂਦੇ ਹਾਂ ਜਿੱਥੇ ਬਾਬਾ ਦੀਪ ਸਿੰਘ ਦਾ ਅਸੀਂ ਸਰੂਪ ਲਗਾਇਆ ਸੀ, ਜੋਤ ਲਗਾਉਂਦੇ ਸੀ। ਉਹ ਜੋਤ ਬੁਝੀ ਪਈ, ਜੋਤ ਵੀ ਡਿੱਗੀ ਪਈ ਪਰਾਂ ਤੇ ਬਾਬਾ ਦਾ ਸਰੂਪ ਵੀ ਮਤਲਬ ਆਪਣੀ ਜਗ੍ਹਾ ਤੇ ਨਹੀਂ ਸੀ, ਹਿੱਲਿਆ ਸੀ ਉੱਥੋਂ। ਕਹਿੰਦੇ ਅਸੀਂ ਬੜੇ ਹੈਰਾਨ ਹੋਏ ਵੀ ਇਹ ਕੀ ਭਾਣਾ ਵਰਤ ਗਿਆ, ਕੀ ਘਟਨਾ ਹੋ ਗਈ, ਏਡੀ ਤਕੜੀ ਬੇਅਦਬੀ ਹੋ ਗਈ ਸਾਡੇ ਘਰ ਦੇ ਵਿੱਚ। ਕਹਿੰਦਾ ਕਿ ਮੇਰੀਆਂ ਅੱਖਾਂ 'ਚੋਂ ਹੰਝੂ ਆਉਣੇ ਸ਼ੁਰੂ ਹੋ ਗਏ, ਬਾਬਾ ਜੀ ਇਹ ਕੀ ਘਟਨਾ ਹੋਈ। ਕਹਿੰਦੇ ਅਸੀਂ ਸਾਰੇ ਪਰਿਵਾਰ ਨੇ ਉਸ ਦਿਨ ਰੋ ਕੇ ਕੱਢੀ ਸਾਰੀ ਰਾਤ। ਅਸੀਂ ਸਾਰਾ ਸਰੂਪ ਬਾਬਾ ਜੀ ਦਾ ਉਸੇ ਤਰ੍ਹਾਂ ਲਗਾਇਆ, ਫਿਰ ਦੁਬਾਰਾ ਜੋਤ ਜਗਾਈ ਤੇ ਬਾਬਾ ਦੀਪ ਸਿੰਘ ਜੀ ਦੇ ਅਸੀਂ ਅੱਗੇ ਬੈਠ ਕੇ ਸਾਰਾ ਪਰਿਵਾਰ ਰੋਂਦੇ ਰਹੇ। ਕਹਿੰਦਾ ਕਿ ਉਸ ਟਾਈਮ ਮੈਂ ਅਰਦਾਸ ਕੀਤੀ ਬਾਬਾ ਜੀ ਦੇ ਅੱਗੇ, ਬਾਬਾ ਦੀਪ ਸਿੰਘ ਜੀ, ਇਹ ਸਾਨੂੰ ਨਹੀਂ ਪਤਾ ਇਹ ਕੀ ਘਟਨਾ ਹੋਈ ਹੈ, ਕਿਉਂ ਹੋਈ ਹੈ ਤੇ ਕਿੱਦਾਂ ਹੋਈ ਹੈ। ਤੁਸੀਂ ਜਾਣੀ ਜਾਣ ਹੋ, ਸਭ ਕੁਝ ਕਰਨ ਵਾਲੇ ਹੋ, ਇਹ ਤੁਸੀਂ ਬਾਬਾ ਦੀਪ ਸਿੰਘ ਜੀ ਜਾਣੀ ਜਾਣ ਹੋ, ਤੁਹਾਨੂੰ ਪਤਾ ਹੈ।
ਤੇ ਤੁਸੀਂ ਆਪ ਦੇਖਿਓ ਵੀ ਇਹ ਹੁਣ ਕੀ ਘਟਨਾ ਹੋਈ ਹੈ, ਸਾਨੂੰ ਸਮਝ ਤੋਂ ਬਾਹਰ ਹੈ। ਕਹਿੰਦੇ ਕਿ ਬਾਅਦ ਵਿੱਚ ਸਾਨੂੰ ਇਸ ਚੀਜ਼ ਦਾ ਪਤਾ ਲੱਗਦਾ ਏ ਗਵਾਂਢੀਆਂ ਤੋਂ, ਦੂਜੇ ਗਵਾਂਢੀਆਂ ਤੋਂ ਹੀ, ਵੀ ਤੁਹਾਡੇ ਘਰ ਦੇ ਵਿੱਚ ਇਹ ਜਾਣੇ ਗਏ ਸੀ ਪੰਜ ਛੇ ਜਾਣੇ, ਤੇ ਇੱਕਦਮ ਬਾਅਦ ਚ, ਪਹਿਲਾਂ ਤੇ ਆਰਾਮ ਨਾਲ ਗਏ, ਹੌਲੀ ਹੌਲੀ ਇੱਦਾਂ ਲੁੱਕ ਕੇ ਕੋਈ ਜਾਂਦਾ ਚੋਰਾਂ ਵਾਂਗੂ, ਤੇ ਬਾਅਦ ਵਿੱਚ ਬੜੀ ਸਪੀਡ ਨਾਲ ਆਏ। ਤੇ ਫਿਰ ਸਾਨੂੰ ਕਹਿੰਦੇ ਪਤਾ ਲੱਗਾ ਵੀ ਇਹਨਾਂ ਨੇ ਇਹ ਕੀਤਾ ਹੈ। ਕਹਿੰਦੇ ਆਪਾਂ ਪੁੱਛਿਆ ਨਹੀਂ, ਅਸੀਂ ਫਿਰ ਉਸੇ ਤਰੀਕੇ ਨਾਲ ਜਾਪ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਪਰ ਕਹਿੰਦੇ ਥੋੜ੍ਹੇ ਸਮੇਂ ਬਾਅਦ ਸਾਨੂੰ ਪਤਾ ਲੱਗਾ, ਗਵਾਂਢੀ ਜਿਹੜੇ ਸਾਡੇ ਨਵੇਂ ਆਏ ਸੀ, ਜਿਹੜੇ ਸਾਡੀ ਜੋਤ ਬੁਝਾ ਕੇ ਗਏ ਸੀ ਆ ਕੇ, ਕਿ ਉਹਨਾਂ ਦੇ ਘਰ ਕੋਈ ਬਹੁਤ ਜਿਹੜਾ ਉਹਨਾਂ ਦਾ ਵੱਡਾ ਭਰਾ ਹੈ, ਬੜਾ ਬਿਮਾਰ ਹੋ ਗਿਆ, ਮੰਜੇ ਤੇ ਪੈ ਗਿਆ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਇੱਕਦਮ ਪਤਾ ਨਹੀਂ ਉਹਨੂੰ ਕੀ ਹੋਇਆ, ਅਟੈਕ ਹੋਇਆ, ਪਤਾ ਨਹੀਂ, ਮਹਾਰਾਜ ਜਾਣਦਾ। ਤੇ ਕਹਿੰਦੇ ਕਿ ਉਹ ਛੋਟਾ ਭਰਾ ਉਹਦਾ ਭੱਜ ਕੇ ਸਾਡੇ ਕੋਲ ਆਉਂਦਾ ਏ। ਉਹ ਕਹਿੰਦਾ ਹੈ ਕਿ ਆਓ ਜਾ ਕੇ ਦੇਖਿਓ ਮੇਰੇ ਮਤਲਬ ਵੱਡੇ ਵੀਰ ਨੂੰ ਕੀ ਹੋਇਆ ਹੈ। ਇੱਕੋ ਚੀਜ਼ ਕਹੀ ਜਾਂਦਾ ਹੈ ਕਿ ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਇਹਨਾਂ ਨੇ ਮੈਨੂੰ ਮਾਰ ਦੇਣਾ ਹੈ। ਤੇ ਉਹ ਇਹ ਕਹੀ ਜਾਂਦਾ ਹੈ ਕਿ ਆਹ ਨੀਲੇ ਚੋਲੇ ਵਾਲਿਆਂ ਨੇ ਮੈਨੂੰ ਮਾਰ ਦੇਣਾ, ਨੀਲੇ ਚੋਲੇ ਵਾਲਿਆਂ ਨੇ ਮੈਨੂੰ ਮਾਰ ਦੇਣਾ। ਕਹਿੰਦੇ ਤੁਸੀਂ ਆਪ ਆ ਕੇ ਦੇਖੋ ਕਿ ਇੱਕ ਨੂੰ ਕਹਿ ਰਿਹਾ ਵੀ ਅਸੀਂ ਤੇ ਹਿੰਦੂ ਫੈਮਿਲੀ ਤੋਂ ਆ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਤੇ ਅਸੀਂ ਵੈਸੇ ਰੱਬ ਨੂੰ ਮੰਨਦੇ ਨਹੀਂ ਆ, ਸਾਡਾ ਜਨਮ ਹਿੰਦੂਆਂ ਦੇ ਘਰ ਦਾ ਹੈ। ਤੇ ਤੁਸੀਂ ਦੇਖੋ ਨੀਲੇ ਚੋਲੇ ਤੁਸੀਂ ਪਹਿਨਦੇ ਹੋ ਵੀ ਤੁਸੀਂ ਦੇਖੋ ਆਣ ਕੇ ਵੀ ਕੀ ਗੱਲ ਹੋਈ, ਵੀ ਕੌਣ ਹੈ, ਇਹਨਾਂ ਨੂੰ ਪੁੱਛੋ ਤੁਸੀਂ ਆਣ ਕੇ। ਕਹਿੰਦੇ ਕਿ ਅਸੀਂ ਜਾਂਦੇ ਹਾਂ, ਜਦੋਂ ਅਸੀਂ ਜਾ ਕੇ ਪੁੱਛਦੇ ਹਾਂ ਵੀ ਕੀ ਹੋਈ ਭਾਈ ਤੈਨੂੰ ਗੁਰਮੁਖਾ, ਕੀ ਗੱਲ ਹੋਈ? ਕਹਿੰਦੇ ਅਸੀਂ ਇਸ ਤਰ੍ਹਾਂ ਕੇ ਨਾਲ ਉਸਨੂੰ ਪੁੱਛਦੇ ਹਾਂ ਤੇ ਉਹ ਫਿਰ ਦੱਸਦਾ ਆ ਸਾਨੂੰ ਵੀ ਇਦਾਂ ਹੀ ਕਹੀ ਜਾਂਦਾ ਹੈ ਕਿ ਇਹਨਾਂ ਨੇ ਮੈਨੂੰ ਮਾਰ ਦੇਣਾ। ਆਪਾਂ ਕਿਹਾ ਵੀ ਕੁਛ ਨਹੀਂ ਹੁੰਦਾ, ਤੂੰ ਦੱਸ ਤਾਂ ਸਹੀ ਕੀ। ਕਹਿੰਦਾ ਕਿ ਇਹ ਮੈਨੂੰ ਆਹ ਨੀਲੇ ਚੋਲੇ ਵਾਲੇ ਦਿਖਦੇ ਨੇ, ਆ ਕਿੰਨੇ ਆ ਵੇਖੋ, ਤੁਹਾਡੇ ਲਾਗੇ ਵੀ ਖਲੋਤਾ ਹੈ, ਇੱਦਾਂ ਵੀ ਖਲੋਤਾ, ਇੱਧਰ ਵੀ ਖਲੋਤਾ ਆ, ਇਹ ਮੈਨੂੰ ਮਤਲਬ ਕੁਛ ਜੀਣ ਨਹੀਂ ਦੇਣ ਡੇ, ਮੈਨੂੰ ਟਿਕਣ ਨਹੀਂ ਦੇਣ ਡੇ, ਕਦੀ ਮੇਰੇ ਇੱਧਰੋਂ ਕੁਛ ਮਾਰਦੇ ਨੇ, ਕਦੀ ਇੱਧਰੋਂ ਮਾਰਦੇ ਨੇ, ਇਹਨਾਂ ਮੈਨੂੰ ਮਾਰ ਦੇਣਾ, ਮੈਨੂੰ ਬਚਾ ਲਓ ਇਹਦੇ ਕੋਲੋਂ। ਕਹਿੰਦਾ ਕਿ ਫਿਰ ਮੈਂ ਉੱਥੇ ਅਰਦਾਸ ਕੀਤੀ ਸ਼ਹੀਦ ਸਿੰਘਾਂ ਦੇ ਅੱਗੇ। ਕਹਿੰਦਾ ਮੈਂ ਸਮਝ ਗਿਆ ਸੀ ਵੀ ਇਹਨਾਂ ਨੇ ਨਿਰਾਦਰੀ ਬੜੀ ਤਗੜੀ ਕੀਤੀ ਹੈ, ਸ਼ਹੀਦਾਂ ਦਾ ਇਹਨਾਂ ਨੇ ਨਿਰਾਦਰ ਕੀਤਾ ਆ। ਜਦੋਂ ਕੋਈ ਸ਼ਹੀਦਾਂ ਦਾ ਨਿਰਾਦਰ ਕਰਦਾ ਨਾ ਸਾਧ ਸੰਗਤ ਜੀ, ਤੇ ਫਿਰ ਉਹਨੂੰ ਕੋਈ ਨਹੀਂ ਬਚਾ ਸਕਦਾ। ਜਮਾਂ ਤੋਂ ਵੀ ਮਾੜੀ ਜਿਹੜੀ ਮਾਰ ਹੁੰਦੀ ਹੈ ਸ਼ਹੀਦ ਸਿੰਘਾਂ ਦੀ ਹੁੰਦੀ ਹੈ ਸਾਧ ਸੰਗਤ। ਸੋ ਸ਼ਹੀਦ ਸਿੰਘਾਂ ਨੂੰ ਹਮੇਸ਼ਾ ਨਮਨ ਹੀ ਕਰਨਾ ਚਾਹੀਦਾ, ਨਤਮਸਤਕ ਹੀ ਹੋਣਾ ਚਾਹੀਦਾ, ਸ਼ਹੀਦਾਂ ਨਾਲ ਪ੍ਰੇਮ ਹੀ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਫਿਰ ਉਹ ਵੀਰ ਦੱਸਦਾ ਕਿ ਮੈਂ ਉੱਥੇ ਅਰਦਾਸ ਕੀਤੀ ਸ਼ਹੀਦ ਸਿੰਘਾਂ ਦੇ ਚਰਨਾਂ ਦੇ ਅੰਦਰ ਵੀ ਸ਼ਹੀਦ ਸਿੰਘੋ ਕਿਰਪਾ ਕਰੋ, ਬਖਸ਼ ਲਓ, ਇਹਨਾਂ ਕੋਲ ਬੜੀ ਤਗੜੀ ਗਲਤੀ ਹੋਈ ਆ ਤੇ ਇਹਨਾਂ ਨੂੰ ਬਖਸ਼ ਲਓ। ਤੇ ਕਹਿੰਦੇ ਕਿ ਫਿਰ ਮੈਂ ਅਰਦਾਸ ਕੀਤੀ ਤੇ ਉਹਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ। ਸ਼ਹੀਦ ਫੌਜਾਂ ਨੇ ਅਰਦਾਸ ਨੂੰ ਪ੍ਰਵਾਨ ਕੀਤਾ, ਉਹਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ। ਤੇ ਕਹਿੰਦੇ ਕਿ ਉਹ ਵੀਰ ਜਿਹੜਾ ਸੀ, ਜਿਹੜਾ ਉਹ ਤੜਫ ਰਿਹਾ ਸੀ, ਕਹਿੰਦੇ ਕਿ ਉਹ ਮੇਰੇ ਪੈਰੀਂ ਪੈ ਗਏ। ਉਹਨਾਂ ਨੇ ਪੈਰ ਫੜ ਲਏ ਮੇਰੇ ਕਿ ਸਾਡੇ ਕੋਲ ਬੜੀ ਵੱਡੀ ਭੁੱਲ ਹੋ ਗਈ, ਅਸੀਂ ਨਿਰਾਦਰ ਕੀਤਾ, ਅਸੀਂ ਮੰਨਦੇ ਸੀ ਕਿ ਰੱਬ ਨਹੀਂ ਹੈਗਾ, ਪਰ ਹੁਣ ਸਾਨੂੰ ਤੁਹਾਡੇ ਕਰਕੇ ਲੱਗਣ ਲੱਗ ਗਿਆ ਕਿ ਰੱਬ ਹੈਗਾ, ਜ਼ਰੂਰ ਰੱਬ ਹੈਗਾ ਆ। ਜੇ ਕਹਿੰਦਾ ਕਿ ਮੈਂ ਦੱਸਿਆ ਕਿ ਇਹ ਸਾਡੇ ਸ਼ਹੀਦ ਸਿੰਘ ਹੁੰਦੇ ਨੇ, ਇਹ ਸਾਡੇ ਗੁਰੂ ਸਾਹਿਬਾਨਾਂ ਦੀ ਫੌਜ ਹੈ ਲਾਡਲੀ। ਕਹਿੰਦੇ ਉਹ ਕਹਿੰਦੇ ਜੇ ਗੁਰੂ ਕੀ ਫੌਜ ਦੇ ਵਿੱਚ ਇੰਨੀ ਸ਼ਕਤੀ ਹੈ ਤੇ ਗੁਰੂ ਦੇ ਵਿੱਚ ਕਿੰਨੀ ਸ਼ਕਤੀ ਹੋਏਗੀ।
ਕਹਿੰਦੇ ਕਿ ਫਿਰ ਉਹ ਕਹਿੰਦੇ ਕਿ ਸਾਨੂੰ ਹੁਣ ਦਰਸ਼ਨ ਕਰਾਓ। ਕਹਿੰਦੇ ਕਿ ਫਿਰ ਹੁਣ ਜਦੋਂ ਅਸੀਂ ਕੀਰਤਨ ਕਰਦੇ ਹਾਂ, ਸਾਡੇ ਕੋਲ ਹਮੇਸ਼ਾ ਸਾਡੇ ਨਾਲ ਬੈਠ ਕੇ ਕੀਰਤਨ ਕਰਦੇ ਨੇ। ਇਹਨਾਂ ਨੇ ਵੀ ਘਰ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਰੂਪ ਲਾਇਆ ਤੇ ਸਾਰਾ ਜਿਹੜਾ ਪਰਿਵਾਰ ਹੈ ਬੜਾ ਸੁਧਰਿਆ ਹੈ। ਨਾਸਤਿਕ ਸੀ, ਉਹ ਆਸਤਿਕ ਬਣੇ। ਕਿੱਦਾਂ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਨਾਸਤਿਕ ਜੀਵ ਵੀ ਜਿਹੜੇ ਨੇ ਉਹ ਆਸਤਿਕ ਬਣ ਜਾਂਦੇ ਨੇ। ਸਾਧ ਸੰਗਤ ਜੀ, ਐਸੀ ਸ਼ਹੀਦ ਸਿੰਘਾਂ ਦੀ ਬਖਸ਼ਿਸ਼ ਹੁੰਦੀ ਹੈ। ਸੋ ਹਮੇਸ਼ਾ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਰਹਿਣਾ ਚਾਹੀਦਾ। ਸ਼ਹੀਦ ਸਿੰਘ ਡਾਢੇ ਹੁੰਦੇ ਨੇ, ਕਿਰਪਾ ਕਰਦੇ ਨੇ, ਸਾਰੇ ਅਗਲੇ ਪਿਛਲੇ ਰੋਗਾਂ ਨੂੰ ਖਤਮ ਕਰ ਦਿੰਦੇ ਨੇ, ਦੁੱਖਾਂ ਦਾ ਖਾਤਮਾ ਕਰਦੇ ਨੇ, ਦੁਖੀਆਂ ਦੇ ਦਰਦੀ ਨੇ ਧੰਨ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ। ਆਓ ਪਿਆਰ ਦੇ ਨਾਲ ਜਪੀਏ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।